ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ YouTube channel Zindagi De Sabaq ਤੇ। ਤੇ ਅੱਜ ਇੱਕ ਬਹੁਤ ਹੀ ਪਿਆਰੀ ਜਿਹੀ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਦੀ ਜਿਹੜੀ ਕਹਾਣੀ ਆ, ਜਿਹਦੇ ਵਿੱਚ ਪਿਆਰ ਵੀ ਆ, ਸੂਰਬੀਰਤਾ, ਮੁਹੱਬਤ ਆ ਤੇ ਇੱਕ ਐਸਾ ਰਹੱਸ ਆ ਜਿਹਨੂੰ ਸੁਣ ਕੇ ਤੁਹਾਨੂੰ ਸਵਾਦ ਹੀ ਆ ਜਾਊਗਾ ਤੇ ਹੋ ਸਕਦਾ ਤੁਹਾਡੀ ਅੱਖ ਵਿੱਚ ਅੱਥਰੂ ਵੀ ਆ ਜਾਵੇ। ਇਹੋ ਜਿਹੀ ਦੁਨੀਆ ਦੀ ਇੱਕ ਕਹਾਣੀ ਜਿਹੜੀ ਸ਼ੁਰੂ ਹੁੰਦੀ ਇੱਕ ਕਾਫਲੇ ਤੋਂ। ਊਠਾਂ ਦਾ ਇੱਕ ਕਾਫਲਾ ਰੇਗਿਸਤਾਨ ਦੇ ਵਿੱਚੋਂ ਲੰਘ ਰਿਹਾ, ਲੰਬੇ ਸਫ਼ਰ ਤੋਂ ਚੱਲੇ ਹੋਏ ਨੇ ਰਾਹਗੀਰ, ਜਿਹਦੇ ਚੋਂ ਬਹੁਤ ਸਾਰੇ ਵਪਾਰੀ ਲੋਕ ਨੇ, ਮੁਸਾਫਰ ਲੋਕ ਨੇ। ਤੇ ਉਹ ਕਾਫਲਾ ਇੱਕ ਥਾਂ ਤੋਂ ਦੂਜੀ ਥਾਂ ਤੇ, ਦੂਜੀ ਥਾਂ ਤੋਂ ਤੀਜੀ ਥਾਂ ਤੇ ਚੱਲਦਾ ਚੱਲਦਾ ਹੁੰਦਾ ਕੀ ਆ ਵੀ ਉਹ ਥਕੇਵੇਂ ਨਾਲ ਇੱਕ ਦਿਨ ਉਹ ਕਹਿੰਦੇ ਆ ਵੀ ਆਪਾਂ ਇੱਕ ਦੋ ਦਿਨ ਲਈ ਇੱਥੇ ਰੁਕ ਹੀ ਨਾ ਜਾਈਏ, ਕਿਉਂਕਿ ਅੱਕੇ ਹੋਏ ਹੁੰਦੇ ਆ, ਥੱਕੇ ਹੋਏ ਹੁੰਦੇ ਆ, ਸਫ਼ਰਾਂ ਦੇ ਦੁਸ਼ਵਾਰੀਆਂ ਬਹੁਤ ਹੁੰਦੀਆਂ ਜਦੋਂ ਇੱਦਾਂ ਦੇ ਲੰਬੇ ਸਫ਼ਰ ਤੇ ਕੋਈ ਨਿਕਲਿਆ ਹੋਵੇ। ਮੌਸਮ ਦੀਆਂ ਦੁਸ਼ਵਾਰੀਆਂ, ਰਸਤੇ ਵਿੱਚ ਹੋਰ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਹੁੰਦੀਆਂ ਨੇ ਤੇ ਜੇ ਕੋਈ ਬਿਮਾਰ ਹੋ ਗਿਆ, ਤੰਗ ਹੋ ਗਿਆ, ਫਿਰ ਫਿਰ ਤੇ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ। ਹੁਣ ਸਾਰੇ ਜਿਹੜੇ ਬੰਦੇ ਸੀ ਨਾ ਉਹਦੇ ਕਾਫਲੇ ਦੇ, ਉਹ ਚਾਹੁੰਦੇ ਵੀ ਯਾਰ ਕੋਈ ਇਹੋ ਜਿਹੀ ਗੱਲ ਕਰੀਏ ਜਿਹਦੇ ਨਾਲ ਬੰਦੇ ਦਾ ਦਿਲ ਜਿਹਾ ਲੱਗ ਜੇ, ਦਿਲ ਪਰਚਾਵਾ ਹੋ ਜੇ। ਅੱਜ ਦੇ ਸਮੇਂ 'ਚ ਤਾਂ ਸਾਡੇ ਕੋਲ ਬਹੁਤ ਕੁਛ ਹੈਗਾ ਵਾ, ਅਸੀਂ ਹੱਥਾਂ 'ਚ ਮੋਬਾਈਲ ਫੜ ਲੈਂਦੇ ਹਾਂ ਤੇ ਉਦੋਂ ਦਿਲ ਪਰਚਾਵੇ ਦਾ ਜਿਹੜਾ ਨਾ ਇਹੋ ਜਿਹਾ ਕੋਈ ਸਾਧਨ ਨਹੀਂ ਸੀ ਹੈਗਾ। ਗਾਉਣ ਪਾਣੀ ਹੋ ਜਾਂਦਾ ਸੀ, ਜਾਂ ਲੋਕ ਕਿੱਦਾਂ ਕਰਦੇ ਸੀ ਕਿ ਇਕੱਠੇ ਬੈਠ ਕੇ ਰਾਤ ਨੂੰ ਧੂਣੀ ਬਾਲ ਕੇ ਤੇ ਉਹਦੇ ਆਲੇ ਦੁਆਲੇ ਨਾ ਬਹਿ ਕੇ ਕਹਾਣੀਆਂ ਸੁਣਾਉਂਦੇ ਹੁੰਦੇ ਸੀ। ਜਿੱਦਾਂ ਰਾਤ ਨੂੰ ਆਪਾਂ ਦਾਦੀ ਕੋਲੋਂ, ਨਾਨੀ ਕੋਲੋਂ, ਦਾਦੀ ਕੋਲੋਂ, ਬਾਪੂ ਕੋਲੋਂ ਸੁਣਦੇ ਹੁੰਦੇ ਸੀ। ਤੇ ਉਹ ਸਾਰੇ ਸੁਦਾਗਰ ਲੋਕ, ਵਪਾਰੀ ਜਿਹੜੇ ਅਮੀਰ ਸੀ ਨਾ, ਉਹ ਜਿਹੜੇ ਰਾਹਗੀਰ ਸੀ, ਉਹ ਇਕੱਠੇ ਹੋ ਜਾਂਦੇ ਤੇ ਕਹਿੰਦੇ ਵੀ ਸੁਣਾਓ ਕੋਈ ਆਪੋ ਆਪਣੀ ਗੱਲ। ਇੱਕ ਫਿਰ ਬੰਦਾ ਸੁਣਾਉਂਦਾ, ਫਿਰ ਦੂਜਾ ਸੁਣਾਉਂਦਾ, ਫਿਰ ਤੀਜਾ ਸੁਣਾਉਂਦਾ ਵਾ ਤੇ ਸਾਰੇ ਬੰਦੇ ਕਹਿੰਦੇ ਵੀ ਛੱਡੋ ਯਾਰ, ਇਹ ਗੱਲਾਂ ਤਾਂ ਤੁਸੀਂ ਨਾ ਉਦਾਸੀ ਜਿਹੀਆਂ ਵਾਲੀਆਂ ਕਰਦੇ ਪਏ ਨੇ। ਤੇ ਕਹਿੰਦੇ ਵੀ ਹੋਰ ਕੀ ਸੁਣਾਈਏ? ਕਹਿੰਦੇ ਜੱਗ ਬੀਤੀ ਜਿਹਦੇ ਵਿੱਚ ਵੀ ਕਿਸੇ ਨਾ ਕਿਸੇ ਦੀ ਕੋਈ ਲੁੱਟ ਹੋ ਗਈ ਹੋਵੇ, ਖੋਹ ਹੋ ਗਈ ਹੋਵੇ, ਕਿਸੇ ਨਾਲ ਧੋਖਾ ਹੋ ਗਿਆ ਹੋਵੇ, ਕਿਸੇ ਨਾਲ ਧੱਕਾ ਹੋ ਗਿਆ ਹੋਵੇ। ਤੇ ਇੱਕ ਵਿੱਚੋਂ ਕਹਿੰਦਾ ਵੀ ਨਹੀਂ ਯਾਰ, ਐਸੀ ਗੱਲ ਨਹੀਂ ਸੁਣਨੀ ਜਿਹੜੀ ਗੱਲ ਸੁਣ ਕੇ ਨਾ ਨਾ ਬੰਦਾ ਦੰਗ ਜਿਹਾ ਰਹਿ ਜਾਵੇ, ਇੱਦਾਂ ਦੀ ਕੋਈ ਨਾ ਸੁਣੀਏ। ਤੇ ਕਹਿੰਦੇ ਵੀ ਇੱਕ ਵਾਰੀ ਆਪਾਂ ਇਸ ਦੁਨੀਆ ਦੇ ਜਿਹੜੇ ਰੰਗ ਤੋਂ ਬਾਹਰ ਨਿਕਲ ਜਾਈਏ, ਕੋਈ ਐਸਾ ਰਹੱਸ ਹੋਵੇ। ਹੁਣ ਇਹ ਸਾਰੇ ਜਦੋਂ ਗੱਲਬਾਤ ਚੱਲਦੀ ਪਈ ਨਾ, ਉਹਨਾਂ ਚੋਂ ਇੱਕ ਬੰਦਾ ਹੁੰਦਾ ਵਾ ਜਿਹੜਾ ਦੂਰ ਚੁੱਪਚਾਪ ਬੈਠਾ ਤਾਰਿਆਂ ਵੱਲ ਵੇਖ ਰਿਹਾ ਹੁੰਦਾ ਤੇ ਵਾਰ-ਵਾਰ ਉਹਨਾਂ ਨੂੰ ਉਹਨੇ ਦੇਖਿਆ ਵੀ ਇਹ ਬੰਦਾ, ਇਹਨੂੰ ਆਪਣੇ ਨਾਲ ਹੀ ਰਲਾ ਲਓ। ਕਹਿੰਦੇ ਵੀ ਇਹ ਵੱਖਰਾ ਵੱਖਰਾ ਰਿਹਾ ਸਾਰੇ ਗਰੁੱਪ ਚੋਂ। ਇੱਕ ਜਣਾ ਉਹਨਾਂ ਚੋਂ ਕਹਿੰਦਾ ਵਾ, ਕਹਿੰਦੇ ਵੀ ਇਹ ਨਹੀਂ ਜੀ ਆਉਂਦਾ ਸਾਡੇ ਨਾਲ। ਯਾਰ ਜਿਹੜਾ ਬੰਦਾ ਆਪਣੇ ਤੋਂ ਅਲੱਗ ਬੈਠਾ, ਦੇਖੋ ਅਸਮਾਨ ਵੱਲ ਵੇਖ ਰਿਹਾ ਵਾ। ਫਿਰ ਇੱਕ ਜਣਾ ਕਹਿੰਦਾ ਵਾ, ਉਹ ਚੰਨ ਉੱਪਰ ਚੜ੍ਹਿਆ ਹੋਇਆ ਵਾ, ਇਹਦੇ ਨਾਲ ਕੋਈ ਐਸੀ ਗੱਲ ਹੋ ਗਈ ਲੱਗਦੀ ਆ ਜਿਹੜਾ ਬੰਦਾ ਅਸਮਾਨ ਵੱਲ ਵੇਖਦਾ ਵਾ, ਲਿਖਦਾ ਵੀ ਹੋਊ ਸ਼ਾਇਦ, ਉਹਦੇ ਕੋਲ ਕੋਈ ਨਾ ਕੋਈ ਰਹੱਸ ਵਾਲੀ ਗੱਲ ਜ਼ਰੂਰ ਹੋਣੀ ਆ ਤੇ ਇਹਨੂੰ ਜ਼ਰੂਰ ਸੱਦੀਏ ਆਪਣੇ ਕੋਲ। ਫਿਰ ਸਾਰੇ ਸਲਾਹ ਬਣਾ ਲੈਂਦੇ, ਕਹਿੰਦੇ ਵੀ ਉਹਨੂੰ ਬੁਲਾ ਹੀ ਲੈਂਦੇ ਆ। ਤੇ ਉਹਨੂੰ ਕਹਿੰਦੇ ਵੀ ਯਾਰ ਸਾਡੇ ਕੋਲ ਆ, ਤੂੰ ਵੀ ਕੋਈ ਤੇਰੇ ਕੋਲ ਗੱਲ ਹੈਗੀ ਤੇ ਕੋਈ ਕਹਿਣ ਸੁਣਨ ਵਾਲੀ ਤੇ ਸੁਣਾ ਸਾਨੂੰ। ਅਸੀਂ ਤੇ ਅਕੇਵੇਂ ਵਾਲੀਆਂ ਗੱਲਾਂ ਦੀਆਂ ਕਰ ਕਰਕੇ ਨਾ ਇੱਕ ਦੂਜੇ ਨਾਲ ਤੇ ਥੱਕੇ ਪਏ ਆ, ਸਾਨੂੰ ਕੋਈ ਕਥਾ ਕਹਾਣੀ ਸੁਣਾ, ਕੋਈ ਬਾਤ ਸੁਣਾ, ਅਸੀਂ ਸੁਣੀਏ ਤੇ ਆਨੰਦ ਵਿੱਚ ਆ ਜਾਈਏ। ਉਹ ਬੰਦਾ ਕਹਿੰਦਾ ਵੀ ਦੇਖੋ ਮੇਰੇ ਕੋਲ ਇਹੋ ਜਿਹੀ ਕੋਈ ਗੱਲ ਤੇ ਨਹੀਂ ਜੋ ਮੈਂ ਸੁਣਾਵਾਂ ਤੁਹਾਨੂੰ ਮੇਰੇ ਬਾਰੇ, ਤੇ ਜੇ ਮੈਂ ਸੁਣਾਈ ਤੇ ਤੁਹਾਨੂੰ ਮੇਰੇ ਤੇ ਭਰੋਸਾ ਨਹੀਂ ਹੋਣਾ, ਤੁਹਾਨੂੰ ਐ ਲੱਗੂ ਵੀ ਬੰਦਾ ਝੂਠ ਬੋਲ ਰਿਹਾ, ਤੁਸੀਂ ਮੇਰਾ ਨਾ ਮਜ਼ਾਕ ਉਡਾਓਗੇ। ਉਹ ਕਹਿੰਦੇ ਨਹੀਂ ਯਾਰ ਤੂੰ ਸੁਣਾ। ਉਹ ਕਹਿੰਦਾ ਵੀ ਚੰਗਾ, ਮੇਰੀ ਇੱਕ ਗੱਲ ਹੈ ਇਹੋ ਜਿਹੀ ਆ ਵੀ ਜਿਹੜੀ ਇਸ ਦੁਨੀਆ ਵਿੱਚ ਕਿਸੇ ਨੂੰ ਪਸੰਦ ਨਹੀਂ ਆਉਣੀ, ਤੇ ਜਿਹੜੇ ਲੋਕ ਕਹਿਣਗੇ ਵੀ ਤੂੰ ਸਿਰੇ ਦਾ ਝੂਠਾ ਬੰਦਾ ਵਾ, ਮੈਂ ਨਹੀਂ ਚਾਹੁੰਦਾ ਵੀ ਤੁਸੀਂ ਬਾਅਦ ਚੋਂ ਮੈਨੂੰ ਮੇਰੇ ਤੇ ਹੱਸੋ ਤੇ ਮੇਰੇ ਬਾਰੇ ਇਦਾਂ ਗੱਲ ਕਰੋ ਤੇ ਮੈਂ ਤੁਹਾਡੇ ਮਜ਼ਾਕ ਦਾ ਪਾਤਰ ਬਣਾ। ਮੈਂ ਲੰਬਾ ਸਫ਼ਰ ਤੈਅ ਕਰਨਾ ਵਾ ਤੇ ਜੇ ਤੁਸੀਂ ਮੈਨੂੰ ਨਾ ਇਕੱਲੇ ਹੀ ਬੈਠੇ ਰਹਿਣ ਦਿਓ, ਮੁੜ ਕੇ ਤੁਸੀਂ ਸਾਰਾ ਰਾਹ ਮੇਰਾ ਮਜ਼ਾਕ ਉਡਾਉਂਦੇ ਜਾਓਗੇ, ਮੇਰੇ ਉੱਤੇ ਹੱਸਦੇ ਜਾਓਗੇ, ਮੈਂ ਇਕੱਲਾ ਹੀ ਚੰਗਾ ਵਾਂ। ਹੁਣ ਉਹਨਾਂ ਦੀ ਜਗਿਆਸਾ ਹੋਰ ਵੱਧ ਜਾਂਦੀ ਹੈ ਵੀ ਇਹ ਕਿਹੋ ਜਿਹੀ ਗੱਲ ਆ ਜਿਹੜਾ ਇਹ ਇਦਾਂ ਸਾਨੂੰ ਕਹਿਣ ਡਿਆ ਵਾ। ਤੇ ਫਿਰ ਉਹ ਕਹਿੰਦੇ ਵੀ ਯਾਰ ਚਾਹੇ ਝੂਠ ਲੱਗੇ ਚਾਹੇ ਜਿੱਦਾਂ ਮਰਜ਼ੀ ਲੱਗੇ, ਤੂੰ ਗੱਲ ਸੁਣਾ ਹੁਣ, ਹੁਣ ਸਾਡਾ ਸੁਣਨ ਨੂੰ ਬਹੁਤ ਦਿਲ ਕਰਦਾ। ਫਿਰ ਉਹ ਬੰਦਾ ਕੁਝ ਪਲ ਲਈ ਚੁੱਪ ਰਹਿੰਦਾ ਵਾ ਤੇ ਚੁੱਪ ਰਹਿ ਕੇ ਕਹਿੰਦਾ ਵੀ ਤੁਸੀਂ ਕਲਪਨਾ ਕਰੋਗੇ ਕਿ ਮੈਂ ਬਹੁਤ ਵੱਡੇ ਐਸੇ ਮਾਹੌਲ ਚੋਂ ਨਿਕਲ ਕੇ ਆਇਆ ਜਿਹਦੇ ਚੋਂ ਅੱਗ ਬਲਦੀ ਸੀ, ਸਭ ਕੁਝ ਸੜ ਰਿਹਾ ਸੀ ਤੇ ਮੇਰੇ ਹੱਥੋਂ ਮੇਰੇ ਮਾਲਕ ਦਾ ਕਤਲ ਹੋ ਗਿਆ। ਸਾਰੇ ਜਾਣੇ ਉਹਦੇ ਮੂੰਹ ਕੰਨੀ ਦੇਖਣ ਲੱਗ ਪਏ, ਕੀ ਗੱਲ ਹੋਈ? ਉਹ ਕਹਿੰਦਾ ਵੀ ਮੈਂ ਗੱਲ ਸ਼ੁਰੂ ਤੋਂ ਸ਼ੁਰੂ ਕਰਦਾ ਵਾਂ। ਇਹ ਗੱਲ ਹੋਈ ਕਿੱਥੋਂ ਸ਼ੁਰੂ? ਕਹਿੰਦਾ ਵੀ ਮੈਂ ਇੱਕ ਬਹੁਤ ਵੱਡੇ ਅਮੀਰ ਬੰਦੇ ਦੇ ਬਹੁਤ ਵੱਡੇ ਬਾਗ ਦਾ ਰਾਖਾ ਸੀ, ਮਾਲੀ ਕਹਿ ਲਓ ਤੁਸੀਂ, ਮਾਲੀ ਸੀ। ਤੇ ਮੈਂ ਜਿਹੜੀ ਮੇਰੀ ਡਿਊਟੀ ਸੀ ਨਾ ਬਾਗ ਦੀ ਰਾਖੀ ਕਰਨੀ, ਉੱਥੇ ਫਲ ਮਤਲਬ ਜਿੰਨੇ ਫਲ ਫਰੂਟ ਲੱਗਦੇ ਸੀ ਨਾ, ਫੁੱਲਾਂ ਦੀ ਵੀ ਰਾਖੀ ਕਰਨੀ ਮੇਰਾ ਕੰਮ ਸੀ। ਤੇ ਜਿਹੜਾ ਕਰਨਾ ਉੱਥੇ ਕੀ ਕਹਿੰਦਾ ਸੀ ਕਿ ਇੱਕ ਰਾਤ ਨੂੰ ਮੈਂ ਕੀ ਵੇਖਦਾ ਵਾਂ ਉਸ ਬਾਗ ਵਿੱਚ ਵੀ ਹਨੇਰੀ ਰਾਤ ਦੇ ਵਿੱਚ ਇੱਕਦਮ ਚਾਨਣ ਹੁੰਦਾ ਤੇ ਇੱਕ ਚਾਨਣੀ ਜਿਹੀ ਕੋਈ ਚੀਜ਼ ਜਿਹੜੀ ਨਾ ਉਹ ਮੇਰੇ ਬਾਗ ਵਿੱਚ ਉਤਰਦੀ। ਮੈਂ ਤਾਂ ਡਰ ਜਾਣਾ ਭਰਾਓ, ਮੈਂ ਮਾਲਕ ਨੂੰ ਸੱਦ ਕੇ ਲੈ ਆਉਣਾ ਵਾਂ। ਮਾਲਕ ਤੇ ਅਸੀਂ ਵੇਖਦੇ ਹਾਂ ਵੀ ਬਾਗ ਦੇ ਵਿੱਚ ਨਾ ਇੱਕ ਪਰੀ ਆਈ ਹੈ।
ਮੈਂ ਤੇ ਮਾਲਕ ਜਿਹੜੇ ਨਾ ਲੁਕ ਕੇ ਵੇਖਦੇ ਆ। ਪਰੀ ਦੇ ਜਿਹੜੇ ਖੰਭ ਸੀ ਨਾ, ਉਹ ਬੜੇ ਜਿਹੜੇ ਸੋਹਣੇ ਸੀ, ਤੇ ਇੱਕ ਮੈਂ ਹੈਰਾਨੀ ਦੇ ਨਾਲ ਉਹ ਨਾ ਇੱਦਾਂ ਉੱਦਾਂ ਵੇਖਿਆ ਵੀ ਉਹ ਬਾਗ ਵਿੱਚ ਟਹਿਲ ਰਹੀ ਸੀ, ਜਿਵੇਂ ਨਾ ਉਹਦਾ ਕੋਈ ਗੁਆਚ ਗਿਆ ਹੁੰਦਾ ਵਾ। ਤੇ ਉਹ ਇੱਕਦਮ ਉਹਨੂੰ ਜਿਹੜਾ ਥਕੇਵਾਂ ਹੁੰਦਾ ਤਾਂ ਅਸੀਂ ਉਹਨੂੰ ਵੇਖਦੇ ਹਾਂ, ਤੇ ਉਹ ਨਾ ਰੁੱਖ ਥੱਲੇ ਲੇਟ ਜਾਂਦੀ ਤੇ ਸੌਂ ਜਾਂਦੀ। ਮੈਂ ਕਹਿੰਦਾ ਵੀ ਮੈਂ ਆਪਣੇ ਮਾਲਕ ਦੀਆਂ ਅੱਖਾਂ 'ਚੋਂ ਵੇਖਦਾ, ਮੇਰੇ ਮਾਲਕ ਦੀਆਂ ਅੱਖਾਂ ਵਿੱਚ ਉਸ ਪਰੀ ਨੂੰ ਦੇਖ ਕੇ ਨਾ ਲਾਲਸਾ ਆ ਜਾਂਦੀ, ਉਹਦੀਆਂ ਅੱਖਾਂ ਦੇ ਵਿੱਚ ਲਾਲਚ ਆ ਜਾਂਦਾ। ਪਰ ਕਹਿੰਦਾ ਵੀ ਮੈਂ ਵੀ ਇੱਕ ਇਨਸਾਨ ਆ। ਮੈਂ ਜਦੋਂ ਪਰੀ ਨੂੰ ਵੇਖਿਆ ਨਾ ਭਰਾਵੋ, ਬਈ ਬਲਾਂ ਦੀ ਖੂਬਸੂਰਤ ਲੱਗੀ ਮੈਨੂੰ। ਮੇਰੇ ਅੰਦਰ ਜਿਵੇਂ ਨਾ ਫੁੱਲਾਂ ਦੇ ਵਿੱਚ ਮਹਿਕ ਹੁੰਦੀ ਆ, ਪਿਆਰ ਦੀ ਇੱਕ ਮਹਿਕ ਜਾਗੀ, ਤੇ ਮੇਰਾ ਦਿਲ ਕੀਤਾ ਵੀ ਮੈਂ ਉਹਦੀ ਬਾਂਹ ਫੜ ਕੇ ਬਾਗ ਵਿੱਚ ਟਹਿਲਾਂ, ਉਹਦੇ ਨਾਲ ਸੈਰ ਕਰਾਂ। ਪਰ ਕਿਉਂਕਿ ਉਹ ਮਾਲਕ ਸੀ ਤੇ ਮੈਂ ਉਹਦਾ ਨੌਕਰ ਸੀ, ਮੇਰੀ ਇੰਨੀ ਜੁਰਤ ਕਿੱਥੇ ਸੀ ਕਿ ਮੈਂ ਆਪਣੇ ਦਿਲ ਦੀ ਗੱਲ ਦੱਸਾਂ। ਤਾਂ ਮਾਲਕ ਨੇ ਜਦੋਂ ਸੁੱਤੀ ਪਈ ਸੀ ਨਾ ਪਰੀ, ਤੇ ਮੈਨੂੰ ਕਿਹਾ ਵੀ ਆਪਾਂ ਬਹੁਤ ਸਾਰੇ ਤੋਹਫੇ ਦਾ ਪ੍ਰਬੰਧ ਕਰਦੇ ਹਾਂ, ਤੇ ਅਸੀਂ ਉਹਦੇ ਆਲੇ ਦੁਆਲੇ ਜਿਹੜੇ ਨਾ ਬਹੁਤ ਜਿਹੜੇ ਤੋਹਫੇ ਜਿਹੜੇ ਸੀ ਨਾ ਰੱਖ ਦਿੱਤੇ, ਮੇਵੇ, ਖਾਣ ਵਾਲੀਆਂ ਚੀਜ਼ਾਂ ਤੇ ਕਿੰਨੀਆਂ ਸਾਰੀਆਂ ਪੁਸ਼ਾਕਾਂ ਉਹਦੇ ਆਲੇ ਦੁਆਲੇ ਰੱਖਤੀਆਂ। ਤੇ ਜਦੋਂ ਉਹਦੀ ਅੱਖ ਖੁੱਲੀ ਤੇ ਉਹ ਪੁਸ਼ਾਕਾਂ ਦੇਖ ਕੇ ਉਹ ਤੇ ਦੰਗ ਰਹਿ ਗਈ। ਉਹ ਦੰਗ ਰਹਿ ਜਾਂਦੀ ਹੈ ਤੇ ਉਹਦੀਆਂ ਅੱਖਾਂ ਦੇ ਵਿੱਚ ਜਗਿਆਸਾ ਹੁੰਦੀ ਹੈ ਵੀ ਇਹ ਕਿਹਨੇ ਰੱਖਿਆ। ਤਾਂ ਮੇਰਾ ਮਾਲਕ ਉਹਦੇ ਸਾਹਮਣੇ ਜਾ ਖੜਦਾ ਤੇ ਉਹਨੂੰ ਜਾ ਕੇ ਨਾ ਨਮਸਕਾਰ ਕਰਦਾ, ਉਹਦੀ ਬੜੀ ਉਹਨੂੰ ਖੁਸ਼ਾਮਦੀਦ ਕਹਿੰਦਾ, welcome ਕਰਦਾ, ਜੀ ਆਇਆਂ ਕਹਿੰਦਾ। ਤੇ ਪਰੀ ਇੱਕਦਮ ਘਾਬਰ ਜਾਂਦੀ ਉਹਨੂੰ ਵੇਖ ਕੇ। ਮੇਰਾ ਮਾਲਕ ਉਹਨੂੰ ਕਹਿੰਦਾ ਵੀ ਤੈਨੂੰ ਡਰਨ ਦੀ ਕੋਈ ਲੋੜ ਨਹੀਂ ਆ, ਤੂੰ ਸਾਡੇ ਬਾਗ ਦੇ ਵਿੱਚ ਮਹਿਮਾਨ ਆਈ ਆ, ਦੱਸ ਤੇਰੀ ਕੀ ਸੇਵਾ ਕਰੀਏ? ਕਹਿੰਦਾ ਵੀ ਪਰੀ ਕਹਿੰਦੀ ਵੀ ਮੈਂ ਅਸਲ ਦੇ ਵਿੱਚ ਅਸਮਾਨ ਦਾ ਰਸਤਾ ਭੁੱਲ ਗਈ ਸੀ ਤੇ ਮੈਂ ਪਰੀਆਂ ਦੇ ਦੇਸ਼ ਵਿੱਚ ਰਹਿਣ ਵਾਲੀ ਸੀ, ਤੇ ਮੇਰੀ ਖਾਹਿਸ਼ ਹੁੰਦੀ ਸੀ ਕਿ ਮੈਂ ਵੱਖ-ਵੱਖ ਅਸਮਾਨਾਂ ਦੇ ਵਿੱਚ ਉੱਡਾਂ, ਤੇ ਮੇਰੀਆਂ ਪਰੀਆਂ ਸਹੇਲੀਆਂ ਮੈਨੂੰ ਕਹਿੰਦੀਆਂ ਸੀ ਵੀ ਇਸ ਦਿਸ਼ਾ ਵਿੱਚ ਨਾ ਜਾਈਂ, ਇਸ ਦਿਸ਼ਾ ਦੇ ਵਿੱਚ ਖਤਰਾ ਹੀ ਓ। ਤੇ ਮੇਰੇ ਦਿਲ ਚੋਂ ਖਿਆਲ ਆਇਆ, ਮੈਂ ਸੋਚਿਆ ਵੀ ਜਾਊਂਗੀ ਤਾਂ ਮੈਂ ਜ਼ਰੂਰ ਇਸ ਦਿਸ਼ਾ ਚੋਂ। ਤੇ ਮੈਂ ਜਿਉਂ ਉੜਦੀ ਉੜਦੀ ਆਈ ਤਾਂ ਇੱਕ ਅਸਮਾਨ ਦੇ ਵਿੱਚ ਜਦੋਂ ਮੈਂ ਪਹੁੰਚੀ ਤਾਂ ਮੈਨੂੰ ਧਰਤੀ ਨੇ ਆਪਣੇ ਵੱਲ ਖਿੱਚ ਲਿਆ, ਤੇ ਜਦੋਂ ਖਿੱਚੀ ਹੋਈ ਆਈ ਤੇ ਮੈਂ ਤੇਰੇ ਬਾਗ ਵਿੱਚ ਪਹੁੰਚ ਗਈ। ਤੇ ਇੱਥੇ ਹੁਣ ਮੈਨੂੰ ਡਰ ਲੱਗਦਾ ਪਿਆ ਵੀ ਮੈਂ ਵਾਪਸ ਕਿਵੇਂ ਜਾਊਂਗੀ। ਤਾਂ ਜਿਹੜਾ ਅਮੀਰ ਵਜ਼ੀਰ ਸੀ ਨਾ, ਜਿਹੜਾ ਉਹਦਾ ਮਾਲਕ ਆ ਮੇਰਾ ਸੀ, ਉਹ ਕਹਿੰਦਾ ਵੀ ਤੁਸੀਂ ਸਾਡੇ ਮਹਿਮਾਨ ਹੋ ਤੇ ਤੁਸੀਂ ਇਸ ਬਾਗ ਦੇ ਵਿੱਚ ਰੁਕੋ, ਜਦ ਤੱਕ ਤੁਹਾਡਾ ਜੀ ਕਰਦਾ ਰੁਕੋ, ਅਸੀਂ ਤੁਹਾਨੂੰ ਇੱਥੋਂ ਹੋਰ ਵੀ ਜਿੰਨੀਆਂ ਵੀ ਨਿਆਮਤਾਂ ਨੇ ਨਾ ਸਾਨੂੰ ਮਿਲੀਆਂ ਨੇ ਧਰਤੀ ਤੇ, ਉਹ ਤੁਹਾਨੂੰ ਦਿਖਾਵਾਂਗੇ, ਬਹੁਤ ਸਾਰੇ ਖੂਬਸੂਰਤ ਲੋਕਾਂ ਨਾਲ ਮਿਲਾਵਾਂਗੇ, ਤੁਹਾਡਾ ਜੀ ਲੱਗ ਜਾਊਗਾ, ਤੁਹਾਡਾ ਜੀ ਨਹੀਂ ਕਰਨਾ ਮੁੜ ਕੇ ਇੱਥੋਂ ਜਾਣ ਨੂੰ। ਚਲੋ ਜੀ, ਕਹਿੰਦਾ ਵੀ ਮੈਂ ਆਪਣੇ ਮਾਲਕ ਜਿਹੜਾ ਸੀ ਨਾ ਵੱਲ ਦੇਖ ਰਿਹਾ ਸੀ, ਬੰਦਾ ਜਿਹੜਾ ਇਹ ਬੰਦਾ ਜਿਹੜਾ ਕਹਾਣੀ ਸੁਣਾ ਰਿਹਾ ਸੀ ਨਾ ਊਠਾਂ ਵਾਲਿਆਂ ਨੂੰ, ਉਹ ਕਹਿੰਦਾ ਵੀ ਮੈਂ ਆਪਣੇ ਮਾਲਕ ਦੇ ਚਿਹਰੇ ਵੱਲ ਹੈਰਾਨੀ ਨਾਲ ਵੇਖਦਾ, ਤੇ ਸਭ ਤੋਂ ਸਿਰੇ ਦਾ ਜ਼ਾਲਮ, ਸਭ ਤੋਂ ਸਿਰੇ ਦਾ ਝੂਠਾ, ਸਿਰੇ ਦਾ ਮਕਾਰ ਬੰਦਾ ਪਰੀ ਦੇ ਸਾਹਮਣੇ ਇਦਾਂ ਪੇਸ਼ ਹੋ ਰਿਹਾ ਸੀ ਜਿਵੇਂ ਉਸ ਤੋਂ ਜ਼ਿਆਦਾ ਵਧੀਆ ਬੰਦਾ ਦੁਨੀਆ 'ਚ ਹੈ ਹੀ ਕੋਈ ਨਹੀਂ।
ਤੇ ਕਹਿੰਦਾ ਵੀ ਮੈਂ ਹੁਣ ਇਹ ਮੇਰੇ ਅੰਦਰ ਹੁਣ ਨਾ ਪਰੀ ਪ੍ਰਤੀ ਪਿਆਰ ਆ, ਪਰ ਮੈਂ ਮਾਲਕ ਦਾ ਲਾਲਚ ਵੇਖ ਕੇ ਡਰ ਗਿਆ। ਹੁਣ ਮੈਨੂੰ ਪਤਾ ਸੀ ਵੀ ਜੇ ਮੈਂ ਗੱਲ ਜ਼ਾਹਰ ਕੀਤੀ ਨਾ ਤੇ ਮੈਂ ਆਪਣੇ ਕੰਮ ਤੋਂ ਵੀ ਜਾਵਾਂਗਾ ਤੇ ਰੋਜੀ ਰੋਟੀ ਤੋਂ ਵੀ ਜਾਊਂਗਾ, ਹੋ ਸਕਦਾ ਮੈਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈ ਜੇ। ਕਹਿੰਦਾ ਮੈਂ ਚੁੱਪਚਾਪ ਹੁਣ ਕੀ ਕਰਦਾ, ਪਰੀ ਨੂੰ ਆਉਂਦੀ ਜਾਂਦੀ ਨੂੰ, ਲੰਘਦੀ ਨੂੰ, ਟੱਪਦੀ ਨੂੰ ਦੇਖ ਲੈਂਦਾ ਅੱਖਾਂ ਭਰ ਕੇ, ਪਰ ਮੇਰੇ 'ਚ ਓਨੀ ਜੁਰਤ ਹੀ ਨਹੀਂ ਕਿ ਮੈਂ ਆਪਣੇ ਦਿਲ ਦੀ ਗੱਲ ਕਹਿ ਸਕਾਂ। ਵਕਤ ਬੀਤਦਾ ਗਿਆ ਤੇ ਕਹਿੰਦਾ ਵੀ ਪਰੀ ਇੱਕ ਦਿਨ, ਦੋ ਦਿਨ, ਚਾਰ ਦਿਨ ਵੀ ਇੱਦਾਂ ਜਿਹੜਾ ਮੇਰਾ ਮਾਲਕ ਸੀ ਨਾ, ਉਹਨੂੰ ਆਪਣੇ ਵਰਗੇ ਸ਼ੜਯੰਤਰੀ ਲੋਕਾਂ ਨਾਲ ਮਿਲਾਉਂਦਾ, ਸਾਰੇ ਬੜੇ ਢੰਗ ਨਾਲ ਉਹਨੂੰ ਪੇਸ਼ ਆਉਂਦੇ, ਕਦੇ ਇੱਕ ਬਾਗ ਚੋਂ ਲੈ ਜਾਂਦਾ, ਦੂਜੇ ਚੋਂ ਲੈ ਜਾਂਦਾ, ਤੀਜੇ ਚੋਂ ਲੈ ਜਾਂਦਾ। ਪਰੀ ਨੂੰ ਲੱਗਦਾ ਵੀ ਕਿਆ ਬਾਤਾਂ, ਲੋਕ ਤੇ ਬੜੇ ਚੰਗੇ ਨੇ ਇੱਥੋਂ ਦੇ। ਮੇਰਾ ਮਾਲਕ ਉਹਦੇ ਸਾਹਮਣੇ ਜਦੋਂ ਪੇਸ਼ ਹੁੰਦਾ ਬੜੀ ਸੋਹਣੀ ਪੁਸ਼ਾਕ ਲੈ ਕੇ, ਆਪ ਸੋਹਣੀ ਪੁਸ਼ਾਕ ਪਾ ਕੇ ਜਾਂਦਾ ਤੇ ਉਹਨੂੰ ਕਹਿੰਦਾ ਵੀ ਮੈਨੂੰ ਤੇਰੇ ਨਾਲ ਮੁਹੱਬਤ ਹੋ ਗਈ ਹੈ। ਪਰੀ ਨੂੰ ਕਹਿੰਦਾ ਵੀ ਹੁਣ ਇਹ ਕਹਾਣੀ ਸੁਣਨ ਵਾਲਾ ਬੰਦਾ ਵੀ ਜਿਹੜਾ ਸੀ ਨਾ, ਉਹ ਕਹਿੰਦਾ ਵੀ ਮੈਂ ਗੱਲੋਂ ਇਸ ਗੱਲੋਂ ਹੈਰਾਨ ਸੀ ਕਿ ਇਹ ਤਿੰਨ ਘਰ ਵਾਲੀਆਂ ਦੀਆਂ ਪਹਿਲਾਂ ਨੇ ਤੇ ਤਿੰਨੇ ਇਹ ਤੋਂ ਦੁਖੀ ਨੇ, ਜਿਨ੍ਹਾਂ ਨੂੰ ਜ਼ਬਰਦਸਤੀ ਇਹਨੇ ਆਪਣੇ ਘਰ ਰੱਖਿਆ ਹੋਇਆ ਵਾ, ਤੇ ਇਹ ਮੁਹੱਬਤ ਕਰਨ ਵਾਲਾ ਬੰਦਾ ਕਿਵੇਂ ਹੋਇਆ? ਤੇ ਪਰੀ ਕਹਿੰਦੀ ਵੀ ਕਮਾਲ ਆ, ਸਾਡੇ ਦੇਸ਼ ਵਿੱਚ ਤਾਂ ਮੁਹੱਬਤ ਤੋਂ ਬਿਨਾਂ ਕੋਈ ਦੂਜੀ ਭਾਸ਼ਾ ਹੀ ਨਹੀਂ ਬੋਲੀ ਜਾਂਦੀ, ਤੇ ਅਸੀਂ ਤਾਂ ਪਿਆਰ ਦੀ ਭਾਸ਼ਾ ਹੀ ਜਾਣਦੇ ਹਾਂ, ਤੇ ਤੂੰ ਮੈਨੂੰ ਮੁਹੱਬਤ ਕਰਦਾ ਏ, ਕਿਆ ਬਾਤ ਏ। ਪਰ ਉਹ ਕਹਿੰਦਾ ਵੀ ਮੈਂ ਤੈਨੂੰ ਮੁਹੱਬਤ ਕਰਦਾ ਤੇ ਮੈਂ ਚਾਹੁੰਦਾ ਵਾਂ ਵੀ ਆਪਾਂ ਇੱਕ ਮੁਹੱਬਤ ਦੀ ਰਸਮ ਅਦਾ ਕਰ ਲਈਏ। ਪਰੀ ਕਹਿੰਦੀ ਵੀ ਰਸਮ ਮਤਲਬ ਮੈਂ ਸਮਝੀ ਨਹੀਂ। ਉਹ ਕਹਿੰਦਾ ਬਸ ਕੁਝ ਨਹੀਂ, ਆਪਾਂ ਕੁਝ ਲੋਕਾਂ ਨੂੰ ਸੱਦਾਂਗੇ, ਇੱਕ ਮੁਹੱਬਤ ਦੀ ਛੋਟੀ ਜਿਹੀ ਰਸਮ ਕਰਾਂਗੇ, ਕਿਉਂਕਿ ਪਰੀ ਨੂੰ ਹੁਣ ਮੁਹੱਬਤ ਕਰਨ ਦੇ ਵਿੱਚ ਜਾਂ ਮੁਹੱਬਤ ਦੇ ਨਾਲ ਕੋਈ ਦਿੱਕਤ ਨਹੀਂ ਹੈਗੀ। ਤਾਂ ਉਹਨੂੰ ਇਹ ਲੱਗਦਾ ਵੀ ਮੁਹੱਬਤ ਦਾ ਮਤਲਬ ਇਹ ਵੇ ਕਿ ਜਿਵੇਂ ਫੁੱਲ ਮਹਿਕ ਛੱਡਦੇ ਆ, ਫੁੱਲ ਹਰ ਚੀਜ਼ ਨੂੰ ਮੁਹੱਬਤ ਕਰਦੇ ਆ, ਪਾਣੀ ਪਿਆਸ ਬੁਝਾਉਂਦਾ ਤੇ ਪਾਣੀ ਸਭ ਜਿਹੜੀ ਚੀਜ਼ ਆ ਨਾ, ਸਭ ਕੁਝ ਹਰ ਚੀਜ਼ਾਂ ਨੂੰ ਮੁਹੱਬਤ ਕਰਦਾ। ਤਾਂ ਪਰੀ ਦੇ ਲਈ ਮੁਹੱਬਤ ਦੇ ਮਾਅਨੇ ਇਹ ਸੀ ਵੀ ਉਹ ਕਹਿੰਦਾ ਵੀ ਵੱਡਾ ਸਾਰਾ ਇੱਕ ਸਮਾਗਮ ਹੁੰਦਾ ਜਿਹਦੇ ਚੋਂ ਕੀ ਆ ਵੀ ਇਹ ਮੇਰਾ ਮਾਲਕ ਜਿਹੜਾ ਉਹਨੂੰ ਉਹਦੀ ਉਂਗਲੀ ਦੇ ਵਿੱਚ ਅੰਗੂਠੀ ਪਾ ਕੇ ਕਹਿੰਦਾ ਵੀ ਹੁਣ ਤੂੰ ਮੇਰੇ ਨਾਲ ਵਿਆਹੀ ਗਈ। ਪਰੀ ਕਹਿੰਦੀ ਵੀ ਇਹ ਵਿਆਹੀ ਗਈ ਦਾ ਮਤਲਬ ਕੀ ਹੁੰਦਾ? ਬਸ ਇਹ ਮੁਹੱਬਤ ਦੀ ਰਸਮ ਆ, ਕੋਈ ਫਿਕਰ ਨਾ ਕਰ ਤੂੰ। ਸਾਰੇ ਲੋਕ ਉਹਨਾਂ ਨੂੰ ਤੋਹਫੇ ਦੇ ਕੇ ਚਲੇ ਜਾਂਦੇ। ਹੁਣ ਉਹ ਪਰੀ ਨੂੰ ਦੋ ਚਾਰ ਦਾਸੀਆਂ ਦਿੰਦਾ, ਉਹਨੂੰ ਨੌਕਰ ਦੇ ਦਿੰਦਾ ਜਿਹੜੀ ਉਹਦੀ ਰਾਖੀ ਕਰਦੇ ਆ। ਪਰੀ ਪਹਿਲਾਂ ਆਪਣੀ ਮੌ ਜਿਹੜੀ ਸੀ ਨਾ ਮੌਜ ਚੋਂ ਇਕੱਲੀ ਰਹਿੰਦੀ ਸੀ, ਹੁਣ ਉਹਨੂੰ ਅਚਾਨਕ ਲੱਗਦਾ ਕਿ ਮੇਰੇ ਦੇ ਆਲੇ ਦੁਆਲੇ ਹਰ ਵਕਤ ਮੇਰੇ ਨਾਲ ਰਹਿੰਦੀਆਂ ਨੇ, ਵੀ ਮੈਨੂੰ ਤੇ ਇਹਨਾਂ ਨੇ ਕੈਦ ਕੀਤਾ ਹੋਇਆ ਵਾ। ਮੈਂ ਕਿੱਥੇ ਜਾਂਦੀ ਹਾਂ, ਕਿੱਥੇ ਮੁੜਦੀ ਹਾਂ, ਖੱਬੇ ਪਾਸੇ ਜਾਂਦੀ ਹਾਂ, ਸੱਜੇ ਪਾਸੇ ਵੇਖਦੀ ਹਾਂ, ਮੇਰੇ ਸਾਹਮਣੇ ਨੌਕਰ ਖੜੇ ਰਹਿੰਦੇ ਆ। ਤੇ ਕਹਿੰਦੇ ਵੀ ਮੇਰਾ ਤਾਂ ਹੁਣ ਇੱਥੇ ਜੀ ਨਹੀਂ ਲੱਗਦਾ। ਕਹਿੰਦਾ ਮੇਰਾ ਮਾਲਕ ਜਿਹੜਾ ਸੀ ਉਹਨੂੰ ਕਹਿੰਦਾ ਵੀ ਵੇਖ, ਤੂੰ ਹੁਣ ਮੇਰੀ ਜਿਹੜੀ ਨਾ ਬੇਗਮ ਆ, ਮੈਂ ਤੇਰੇ ਨਾਲ ਮੁਹੱਬਤ ਦੀ ਰਸਮ ਕੀਤੀ ਆ। ਸਾਡੀ ਇਸ ਧਰਤੀ ਦਾ ਮਤਲਬ ਇਹ ਕਹਿ ਲਓ ਕਿ ਇਹ ਨਿਯਮ ਆ। ਮੇਰਾ ਹੁਣ ਫਰਜ਼ ਬਣਦਾ ਕਿ ਮੈਂ ਤੈਨੂੰ ਉਹ ਸਾਰੀਆਂ ਸੁੱਖ ਸੁਵਿਧਾਵਾਂ ਦੇਵਾਂ ਜਿਹੜੀਆਂ ਦੂਸਰੇ ਲੋਕ ਦਿੰਦੇ ਆ। ਪਰੀ ਚੁੱਪ ਕਰ ਜਾਂਦੀ। ਕਹਿੰਦਾ ਕੁਛ ਕੁ ਦਿਨ ਪਰੀ ਹੋਰ ਦੇਖਦੀ ਆ ਤੇ ਕਹਿੰਦਾ ਵੀ ਹੁਣ ਇਹ ਤਮਾਸ਼ਾ ਦੇਖ ਰਿਹਾ ਸਾਰਾ ਮੈਂ ਜਿਹੜਾ ਉਹਦਾ ਜੋ ਮੇਰਾ ਮਾਲਕ ਕਰ ਰਿਹਾ ਸੀ। ਮੇਰਾ ਮਾਲਕ ਹੌਲੀ ਹੌਲੀ ਉਹਦੇ ਆਲੇ ਦੁਆਲੇ ਹੋਰ ਸਕੰਜਾ ਕੱਸ ਰਿਹਾ ਸੀ ਤੇ ਮੈਨੂੰ ਇਹ ਫਿਕਰ ਸੀ, ਮੈਂ ਪਰੀ ਨੂੰ ਇਹ ਗੱਲ ਦੱਸਾਂ ਵੀ ਤੂੰ ਇਹਦੇ ਚੁੰਗਲ ਚੋਂ ਫਸਦੀ ਜਾ ਰਹੀ ਆਂ, ਤੂੰ ਆਪਣਾ ਇੰਤਜ਼ਾਮ ਕਰ ਲਾ ਭੱਜਣ ਦਾ। ਕਹਿੰਦਾ ਉਹਨੂੰ ਪਰੀ ਇੱਕ ਦਿਨ ਕਹਿੰਦੀ ਵੀ ਦੇਖੋ ਹੁਣ ਮੇਰਾ ਜੀ ਨਹੀਂ ਲੱਗ ਰਿਹਾ, ਮੈਂ ਵਾਪਸ ਜਾਣਾ ਚਾਹੁੰਦੀ ਹਾਂ। ਕਹਿੰਦਾ ਮੇਰੇ ਮਾਲਕ ਦਾ ਤੇ ਚਿਹਰਾ ਉੱਡ ਗਿਆ, ਕਹਿੰਦਾ ਤੂੰ ਤੇ ਜਾ ਨਹੀਂ ਸਕਦੀ। ਕਹਿੰਦਾ ਤੂੰ ਅਸਮਾਨ ਦੇ ਵਿੱਚ ਜਿਹੜੀਆਂ ਗਿਰਝਾਂ ਉੱਡਦੀਆਂ ਫਿਰਦੀਆਂ ਵਾ, ਇੱਥੇ ਕਹਿੰਦਾ ਗਿਰਝਾਂ ਬਹੁਤ ਰਹਿੰਦੀਆਂ ਨੇ, ਜਦੋਂ ਇਕੱਲੀ ਉੱਡੇਂਗੀ ਤੈਨੂੰ ਗਿਰਝਾਂ ਨੇ ਖਾ ਜਾਣਾ ਵਾ, ਤੂੰ ਕਿੱਦਾਂ ਅਸਮਾਨ 'ਚ ਉੱਡੇਂਗੀ ਹੁਣ, ਤੂੰ ਤੇ ਜਾ ਹੀ ਨਹੀਂ ਸਕਦੀ। ਉਹਨੇ ਕੀ ਕੀਤਾ, ਬਾਗ ਦੇ ਆਲੇ ਦੁਆਲੇ ਦੂਰ ਛੋਟੇ-ਛੋਟੇ ਮਾਸ ਦੇ ਟੁਕੜੇ ਕਿਤੇ ਰੱਖਤੇ, ਜਿਹਦੇ ਕਰਕੇ ਨਾ ਕੀ ਹੋਇਆ, ਇੱਲਾਂ ਗਿਰਝਾਂ ਜਿਹੜੀਆਂ ਸੀ ਨਾ ਅਸਮਾਨ ਦੇ ਵਿੱਚ ਸੱਚੀ ਮੰਡਰਾਉਣ ਲੱਗ ਗਈਆਂ, ਕਿਉਂਕਿ ਉਹਨਾਂ ਨੂੰ ਮਾਸ ਚਾਹੀਦਾ ਹੁੰਦਾ ਸੀ ਤੇ ਉਹ ਅਸਮਾਨ ਚੋਂ ਘਿਰਨ ਲੱਗ ਗਈਆਂ। ਤੇ ਉਹਨੂੰ ਉਹਨੇ ਇਹ ਦਿਖਾਇਆ ਵੀ ਦੇਖ ਗਿਰਝਾਂ ਨੇ। ਕਹਿੰਦਾ ਪਰੀ ਵੀ ਜੇ ਤੂੰ ਜਾਊਂਗੀ ਨਾ ਤੇ ਤੈਨੂੰ ਗਿਰਝਾਂ ਨੇ ਫੜ ਲੈਣਾ। ਤੇ ਫਿਰ ਪਰੀ ਕਹਿੰਦੀ ਵੀ ਮੈਂ ਜਾਊਂਗੀ ਕਿਸ ਤਰ੍ਹਾਂ ਇੱਥੋਂ? ਤੇ ਕਹਿੰਦਾ ਵੀ ਮੈਂ ਤੇਰਾ ਪ੍ਰਬੰਧ ਕਰੂੰਗਾ, ਮੈਂ ਤੇਰੇ ਖਾਤੇ ਇੱਕ ਲਈ ਨਾ ਇੱਕ ਉੱਡਣ ਖਟੋਲਾ ਬਣਾਉਂਗਾ ਤੇਰੇ ਲਈ, ਤੇ ਤੂੰ ਫਿਰ ਉਹਦੇ 'ਚ ਉੱਡ ਕੇ ਨਾ, ਜਿਹਨੂੰ ਜਹਾਜ਼ ਕਹਿ ਸਕਦੇ ਆ, ਉੱਡਣ ਖਟੋਲੇ 'ਚ ਤੂੰ ਬੈਠੇਂਗੀ ਤੇ ਜਦੋਂ ਤੂੰ ਮੇਰੇ ਜਿਹੜੇ ਸਿਪਾਹੀ ਆ ਨਾ ਉਹ ਤੇਰੇ ਨਾਲ ਜਾਣਗੇ, ਤੇ ਜਦੋਂ ਤੂੰ ਅਸਮਾਨ ਜਿਹੜੀ ਕ੍ਰੋਸ ਕਰ ਜਾਏਂਗੀ ਤੇ ਉਹ ਪਾਰ ਕਰ ਜਾਏਂਗੀ, ਧਰਤੀ ਤੋਂ ਦੂਰ ਚਲੀ ਜਾਏਂਗੀ ਆਪਣੇ ਖੰਭਾਂ ਨਾਲ ਉੱਡ ਕੇ, ਤੇ ਫਿਰ ਉਹ ਵਾਪਸ ਆ ਜਾਣਗੇ, ਪਰ ਤੂੰ ਇਕੱਲੀ ਉੱਡਣ ਦੀ ਜ਼ਰੂਰਤ ਨਾ ਕਰੀ, ਨਹੀਂ ਤੇ ਤੈਨੂੰ ਇੱਲਾਂ ਗਿਰਝਾਂ ਨੇ ਖਾ ਜਾਣਾ। ਹੁਣ ਮੈਨੂੰ ਪਤਾ ਸੀ ਕਿ ਮੇਰੇ ਮਾਲਕ ਨੇ ਜਿਹੜਾ ਉੱਡਣ ਖਟੋਲਾ ਬਣਾਉਣਾ ਸੀ ਨਾ, ਉਹ ਕੋਈ ਬਣਾਉਣਾ ਬਣਾਉਣਾ ਨਹੀਂ ਸੀ, ਉਹਦੇ ਆਲੇ ਦੁਆਲੇ ਉਹਨੇ ਹੋਰ ਪਹਿਰਾ ਲਗਾ ਦਿੱਤਾ। ਉਹ ਹਰ ਦੂਜੇ ਤੀਜੇ ਦਿਨ ਉਹਨੂੰ ਪੁੱਛਦੀ, ਬਈ ਦੱਸ ਉੱਡਣ ਖਟੋਲੇ ਦਾ ਕੀ ਬਣਿਆ? ਮਾਲਕ ਉਹਨੂੰ ਬਹਾਨਾ ਲਾ ਦਿੰਦਾ। ਕਹਿੰਦਾ ਮੈਂ ਹੁਣ ਦੇਖਿਆ ਵੀ ਮਾਲਕ ਅੱਗੇ ਕੀ ਐਸਾ ਕਰੂਗਾ, ਮਤਲਬ ਅਗਲਾ ਸ਼ੜਯੰਤਰ ਮੇਰੇ ਮਾਲਕ ਦਾ ਕੀ ਹੋਊਗਾ। ਕਹਿੰਦੇ ਕਿ ਇੱਕ ਦਿਨ ਮੇਰਾ ਮਾਲਕ ਕਹਿੰਦਾ ਵੀ ਤੂੰ ਨਾ ਨਿਗਾਹ ਰੱਖ, ਇਹ ਰਾਤ ਨੂੰ ਕੀ ਕਰਦੀ ਹੈ। ਮੈਂ ਰਾਤ ਨੂੰ ਦੇਖਿਆ ਵੀ ਪਰੀ ਜਿਹੜੀ ਹੈ ਨਾ ਉਹ ਇੱਕ ਉੱਚੇ ਚਬੂਤਰੇ ਤੇ ਬੈਠ ਕੇ ਅਸਮਾਨ ਵੱਲ ਮੂੰਹ ਕਰਕੇ ਆਪਣੀਆਂ ਪਰੀਆਂ ਸਹੇਲੀਆਂ ਨੂੰ ਆਵਾਜ਼ਾਂ ਮਾਰਦੀ ਹੈ, ਮੈਂ ਤੁਹਾਨੂੰ ਬਹੁਤ ਯਾਦ ਕਰ ਰਹੀ ਹਾਂ, ਤੁਸੀਂ ਕਿੱਥੇ ਹੋ? ਇੱਥੇ ਮੇਰਾ ਜੀ ਨਹੀਂ ਲੱਗਦਾ, ਮੈਨੂੰ ਇੱਥੋਂ ਡਰ ਲੱਗਣ ਲੱਗ ਪਿਆ ਵੇ, ਤੁਸੀਂ ਮੇਰੀ ਆਵਾਜ਼ ਸੁਣਦੀਆਂ ਹੋ? ਕਦੇ ਉਹ ਚੰਨ ਨੂੰ ਕਹਿੰਦੀ, ਚੰਨ ਮੇਰਾ ਸੰਦੇਸ਼ ਪਹੁੰਚਾ ਦੇ, ਕਦੇ ਉਹ ਤਾਰਿਆਂ ਨੂੰ ਕਹਿੰਦੀ, ਮੇਰਾ ਸੰਦੇਸ਼ ਮੇਰੀਆਂ ਪਰੀਆਂ ਤੱਕ ਪਹੁੰਚਾ ਦੇ, ਮੈਂ ਇਕੱਲੀ ਹਾਂ, ਮੇਰਾ ਜੀ ਨਹੀਂ ਲੱਗਦਾ ਤੇ ਤੇ ਅਸਮਾਨ ਚੋਂ ਮੈਂ ਗਿਰ ਗਈ ਹਾਂ, ਮੈਂ ਕਿਵੇਂ ਵਾਪਸ ਆਵਾਂ, ਕੋਈ ਮੇਰੀ ਮਦਦ ਕਰੋ। ਐਦਾਂ ਉਹ ਪੁਕਾਰਦੀ ਰਹਿੰਦੀ। ਕਹਿੰਦਾ ਜਦੋਂ ਮੈਂ, ਕਿਉਂਕਿ ਮੇਰਾ ਜਿਹੜਾ ਸੀ ਨਾ ਮਾਲਕ ਨੂੰ ਦੱਸਣਾ ਹੀ ਪੈਣਾ ਸੀ ਕਿਉਂਕਿ ਮੈਂ ਉਹਦਾ ਗੁਲਾਮ ਸੀ। ਕਹਿੰਦਾ ਮਾਲਕ ਨੂੰ ਜਦੋਂ ਇਹ ਮੈਂ ਗੱਲ ਦੱਸੀ ਨਾ ਤੇ ਮਾਲਕ ਦਾ ਤੇ ਚਿਹਰਾ ਹੀ ਉਤਰ ਗਿਆ। ਕਹਿੰਦਾ ਮੈਂ ਦੇਖਿਆ ਕਿ ਮੇਰੇ ਮਾਲਕ ਦੀਆਂ ਅੱਖਾਂ ਵਿੱਚ ਅੱਜ ਦੀ ਭਾਸ਼ਾ ਵਿੱਚ ਕਹੀਏ ਤੇ ਹਰਾਮੀ ਪੁਣਾ ਜਿਹਨੂੰ ਕਹਿ ਸਕਦੀ ਹੈ ਨਾ, ਬੜੀ ਇੱਕ ਐਸੀ ਚੀਜ਼ ਆਈ। ਮੈਂ ਉਹਦੀਆਂ ਅੱਖਾਂ ਦੇਖ ਕੇ ਡਰ ਗਿਆ, ਮੈਨੂੰ ਇਹ ਲੱਗਿਆ ਕਿ ਮੇਰਾ ਮਾਲਕ ਕੀ ਕਰੂਗਾ। ਕਹਿੰਦਾ ਜਦੋਂ ਪਰੀ ਸੌਂ ਜਾਂਦੀ ਸੀ ਨਾ ਤੇ ਮੇਰੇ ਮਾਲਕ ਜਿਹੜਾ ਸੀ ਨਾ ਉਹਦਾ ਜਿਹੜਾ ਬਾਗ ਦੀ ਚਾਰ ਦੁਆਰੀ ਸੀ ਦੂਰ ਦੂਰ ਤੱਕ, ਐਸੇ ਕਾਰੀਗਰ ਉਹਨੇ ਲੱਭੇ ਜਿਹੜਾ ਬਰੀਕ ਤੋਂ ਬਰੀਕ ਮਹੀਨ ਧਾਗੇ ਨਾਲ ਇੱਕ ਬਹੁਤ ਵੱਡਾ ਜਿਹੜਾ ਜਾਲ ਬੁਣ ਸਕਦੇ ਹੋਣ। ਉਹ ਧਾਗਾ ਇੰਨਾ ਮਜ਼ਬੂਤ ਹੋਊਗਾ ਕਿ ਉਹ ਕਿਸੇ ਵੱਡੇ ਖੰਜਰ ਨਾਲ ਵੀ ਕੱਟਿਆ ਨਹੀਂ ਜਾ ਸਕਦਾ।
ਕਹਿੰਦਾ ਹੁਣ ਇੱਕ ਰਾਤ, ਦੋ ਰਾਤ, ਤਿੰਨ ਰਾਤ, ਚਾਰ ਰਾਤ, ਹੌਲੀ ਹੌਲੀ ਉਹ ਨਜ਼ਰ ਨਹੀਂ ਆਉਂਦਾ, ਪਰ ਉਹ ਬਹੁਤ ਵੱਡਾ ਇੱਕ ਪਿੰਜਰਾ ਬਰੀਕ ਧਾਗੇ ਦਾ ਜਿਹੜਾ ਬਣਿਆ ਜਾਂਦਾ ਸੀ ਨਾ, ਜਿਹੜਾ ਨਜ਼ਰ ਵੀ ਨਹੀਂ ਆਉਂਦਾ, ਉਹ ਹੁੰਦਾ। ਕਹਿੰਦਾ ਵੀ ਇੱਕ ਰਾਤ ਪਰੀ ਦਾ ਮਨ ਕੀਤਾ ਕਿ ਮੈਂ ਬਸ ਚਾਹੇ ਮੈਨੂੰ ਗਿਰਝਾਂ ਹੀ ਕਿਉਂ ਨਾ ਖਾ ਜਾਣ, ਮੈਂ ਉੱਡ ਜਾਂਦੀ ਹਾਂ। ਕਹਿੰਦਾ ਮੈਂ ਇੱਥੋਂ ਇਹ ਦੱਸਦਾ ਕਿ ਇਸ ਤੋਂ ਪਹਿਲਾਂ ਕਿ ਮੈਂ ਉਹਨੂੰ ਇਹ ਦੱਸਦਾ ਕਿ ਤੂੰ ਉੱਡ, ਇਹ ਬੜਾ ਖਤਰਨਾਕ ਪਿੰਜਰਾ ਹੀ। ਤੇ ਜਦੋਂ ਉਹਨੇ ਬੜੀ ਸ਼ਿੱਦਤ ਨਾਲ ਉਡਾਰੀ ਭਰੀ ਤੇ ਉਹ ਜਾ ਕੇ ਪਿੰਜਰੇ ਦੀ ਜਿਹੜੀ ਛੱਤ ਸੀ ਨਾ, ਉਹਦੇ ਨਾਲ ਟਕਰਾਈ।